ਬੱਚਾ ਹੈ ਜਿਨੇ ਪੰਜ ਸੌ ਨੱਬੇ ਨੰਬਰ ਹਾਸਲ ਕੀਤੇ ਨੇ, ਪੰਜ ਸੌ ਨੱਬੇ ਸਾਢੇ ਛੇ ਸੌ ਦੇ ਵਿੱਚੋਂ, ਸੰਦੀਪ ਕੌਰ, ਡਾਟਰ ਆਫ ਜਗਤਾਰ ਸਿੰਘ।
ਨੰਬਰ ਤੇ ਮੈਂ ਸ਼ੁਕਰੀਆ ਕਰਨਾ ਚਾਹੂੰਗੀ ਸਾਡੇ ਸਕੂਲ।
ਅੱਜ ਕੌਰੀਆਂ ਦੇ ਵਿੱਚ ਅ, ਸੂਬੇਦਾਰ ਕੁੰਬਾ ਸਿੰਘ ਮੈਮੋਰੀਅਲ ਸਕੂਲ ਪਿੰਡ ਲਾਡਵਾਂ ਕਲਾਂ ਵੱਲੋਂ ਇੱਕ ਜਿਹੜੇ ਬੱਚੇ ਨਾਮਣਾ ਖੱਟਿਆ, ਜਿਹੜੇ ਬੱਚਿਆਂ ਨੇ ਜ਼ਿਲ੍ਹੇ ਦੇ ਵਿੱਚ, ਪੰਜਾਬ ਦੇ ਵਿੱਚ ਮੈਰਿਟ 'ਚ ਆਏ ਨੇ ਜਾਂ ਸਕੂਲ ਦੇ ਵਿੱਚੋਂ ਚੰਗੇ ਨੰਬਰ ਪ੍ਰਾਪਤ ਕੀਤੇ ਨੇ, ਉਹਨਾਂ ਨੂੰ ਸਨਮਾਨਿਤ ਕਰਨ ਲਈ ਕੁਝ ਬੱਚਿਆਂ ਨੂੰ ਕੌਰੀਆਂ ਦੇ ਵਿੱਚ ਇੱਕ ਪ੍ਰੋਗਰਾਮ ਰੱਖਿਆ ਗਿਆ ਸੀਗਾ ਸਮੂਹ ਸਟਾਫ ਪ੍ਰਬੰਧਕਾਂ ਵੱਲੋਂ। ਤੇ ਉਹਨਾਂ ਵਿੱਚੋਂ ਕੁਝ ਬੱਚੇ ਸਾਡੇ, ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਦਿਖਾਓ, ਉਹਨਾਂ ਦੇ ਵਿੱਚੋਂ ਸਾਡੇ ਕੁਝ ਬੱਚੇ ਨੇ ਜਿਹੜੇ ਉਹ ਮੈਰਿਟ ਤੇ ਆਏ ਨੇ, ਚੰਗਾ ਉਹਨਾਂ ਨੇ ਜਿਹੜੇ ਨੰਬਰ ਲਏ ਨੇਗੇ। ਸਾਡੇ ਨਾਲ ਇੱਕ ਬੱਚਾ ਹੈਗਾ ਜਿਹੜੇ ਨੇ ਅ, ਮੈਂ ਦੱਸਣਾ ਚਾਹੂੰਗਾ ਦਰਸ਼ਕਾਂ ਨੂੰ, ਪੰਜਾਬ ਦੇ ਵਿੱਚੋਂ ਤੇਰ੍ਹਵਾਂ ਰੈਂਕ ਤੇ ਜ਼ਿਲ੍ਹਾ ਸੰਗਰੂਰ ਦੇ ਵਿੱਚੋਂ ਪੰਜਵਾਂ ਰੈਂਕ ਪ੍ਰਾਪਤ ਕੀਤਾ ਇੱਕ ਪੇਂਡੂ ਏਰੀਏ ਦੇ ਵਿੱਚੋਂ। ਉਹ ਬੱਚਾ ਸਾਡੇ ਨਾਲ ਹੈ, ਬੇਟੀ ਹੈ ਖਾਸ ਕਰਕੇ, ਕਿਉਂਕਿ ਬੇਟੀਆਂ ਨੂੰ ਆਪਾਂ ਪੜ੍ਹਨ ਦਾ ਜਿਹੜਾ ਮੌਕਾ ਹੈਗਾ ਉਹ ਘੱਟ ਦਿੰਦੇ ਹੈਗੇ। ਅ, ਆਪਣੇ ਮਨਾਂ ਦੇ ਵਿੱਚ ਪੇਂਡੂ ਏਰੀਏ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਜਿਹੜੇ ਸਵਾਲ ਨੇ ਉਹ ਉੱਭਰ ਪਾਉਂਦੇ ਨੇ, ਪਰ ਬੱਚੀਆਂ ਉਹ ਜਿਹੜੇ ਸਾਡੇ ਸਵਾਲਾਂ ਦੇ ਜਵਾਬ ਆਪਦੀਆਂ ਮਿਹਨਤਾਂ ਨਾਲ ਦਿੰਦੇ ਨੇ। ਬੇਟਾ, ਕੀ ਨਾਮ ਹੈ ਤੁਹਾਡਾ?
ਅਰਸ਼ਦੀਪ ਕੌਰ।
ਕਿਹੜੀ ਕਲਾਸ ਦੇ ਵਿੱਚੋਂ ਤੁਹਾਡਾ ਰੈਂਕ ਆਇਆ ਹੈਗਾ?
ਟੈਂਥ ਦੇ ਵਿੱਚ।
ਦਸਵੀਂ ਕਲਾਸ ਹੁਣ ਕੀਤੀ ਹੈ?
ਹਾਂਜੀ।
ਕਿ- ਕਿੰਨੇ ਨੰਬਰ ਆਏ ਨੇ ਤੁਹਾਡੇ?
ਸਤਾਨਵੇਂ ਪੁਆਇੰਟ ਤਿੰਨ ਅੱਠ ਪਰਸੈਂਟ।
ਸਤਾਨਵੇਂ ਨਹੀਂ, ਨੰਬਰ ਕਿੰਨੇ ਆਏ ਨੇ? ਛੇ ਛੇ ਸੌ ਤੇਤੀ, ਸਾਢੇ ਛੇ ਸੌ ਚੋਂ?
ਛੇ ਸੌ ਤੇਤੀ। ਹਾਂਜੀ।
ਸਾਢੇ ਛੇ ਸੌ ਵਿੱਚੋਂ ਛੇ ਸੌ ਤੇਤੀ ਨੰਬਰ ਅੰਕ ਬੱਚ- ਬੱਚੀ ਨੇ ਪ੍ਰਾਪਤ ਕੀਤੇ ਨੇ। ਕਿਹੜਾ ਪਿੰਡ ਹੈ ਤੁਹਾਡਾ?
ਕੋਰੀਅਨ।
ਅਹ ਡੈਡੀ ਦਾ ਨਾਮ ਕੀ ਹੈ?
ਸਰਦਾਰ ਗੁਰਮੀਤ ਸਿੰਘ।
ਅਹ ਕਿਸ ਤਰ੍ਹਾਂ ਦੀ ਜਿਹੜੀ ਮਦਦ ਹੈਗੀ, ਅਹ ਖਾਸ ਕਰਕੇ ਡੈਡੀ ਵੱਲੋਂ ਕਿਸ ਤਰ੍ਹਾਂ ਦੀ ਮਦਦ ਮਿਲਦੀ ਹੈ ਜਿਹੜੀ ਪੜ੍ਹਨ ਦੇ ਲਈ?
ਪੜ੍ਹਨ ਦੇ ਲਈ ਉਹਨਾਂ ਨੇ ਤਾਂ ਪਹਿਲਾਂ ਮੈਨੂੰ ਇੱਕ ਬੈਟਰ ਸਕੂਲ ਦੇ ਵਿੱਚ ਐਜੂਕੇਸ਼ਨ ਦਾ ਮੌਕਾ ਦਿੱਤਾ ਤੇ ਘਰ ਵਿੱਚ ਮੈਂ ਮਤਲਬ ਮੈਨੂੰ ਹੋਮ ਘਰ ਦੇ ਕੰਮਾਂ ਤੋਂ ਫ੍ਰੀ ਕਰ ਦਿੱਤਾ ਗਿਆ ਤੇ ਮੈਂ ਆਪਣੇ ਪੂਰੇ ਟਾਈਮ ਤੇ ਅਟੈਂਸ਼ਨ ਆਪਦੀ ਸਟੱਡੀ ਨੂੰ ਦਿੱਤੀ।
ਜਿਹੜਾ ਸਕੂਲ ਦੇ ਵੱਲੋਂ ਕਿਸ ਤਰ੍ਹਾਂ ਦਾ ਜਿਹੜਾ ਸਟਾਫ ਵੱਲੋਂ ਜਾਂ ਅਹ, ਜਿਹੜਾ ਮੈਨੇਜਮੈਂਟ ਹੈਗੀ ਉਹਨਾਂ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਹੈ ਜਿਹੜਾ ਮਿਲਦਾ ਹੈਗਾ?
ਉਹਨਾਂ ਵੱਲੋਂ ਮੈਨੂੰ ਲੱਗਦਾ ਵੀ ਪੂਰਾ ਪੂਰਾ ਸਹਿਯੋਗ ਮਿਲਿਆ ਤੇ ਮੈਨੂੰ ਕੋਈ ਕੰਪਲੇਨ ਨਹੀਂ ਹੈਗੀ, ਮਤਲਬ ਇੱਕਦਮ ਵਧੀਆ ਸੀਗੇ। ਸਾਡੇ ਪ੍ਰਿੰਸੀਪਲ ਸੀਗੇ ਸਰਦਾਰ ਨਾਨਕ ਸਿੰਘ, ਉਹਨਾਂ ਨੇ ਹੀ ਮੈਨੂੰ ਮਤਲਬ ਦਿਖਾਇਆ ਕਿ ਆਪਾਂ, ਮੈਨੂੰ ਕੋਈ ਆਈਡੀਆ ਨਹੀਂ ਸੀ ਪਹਿਲਾਂ, ਜਸਟ ਨਾਰਮਲ ਐਜੂਕੇਸ਼ਨ ਮੈਂ ਉਹ ਕਰਦੀ ਸੀ, ਪਰ ਸਰ ਨੇ ਮੈਨੂੰ ਦਿਖਾਇਆ ਕਿ ਆਪਾਂ ਅੱਗੇ ਜਾਣਾ ਹੈਗਾ, ਆਪਾਂ ਕੁਝ ਕਰਨਾ ਹੈਗਾ। ਉਹਨਾਂ ਨੇ ਮੈਨੂੰ ਇਹ ਰਾਹ ਦਿਖਾਇਆ, ਫਿਰ ਇਹ ਪੋਸੀਬਲ ਹੈਗਾ।
ਅਹ ਕਿੰਨੀ ਕੁ ਖੁਸ਼ੀ ਹੈ ਜਿਹੜੀ ਇਹ ਮੁਕਾਮ ਹਾਸਲ ਕਰਕੇ, ਕਿੰਨੀ ਕੁ ਮਨ ਨੂੰ ਜਿਹੜੀ ਖੁਸ਼ੀ ਮਿਲਦੀ ਹੈ, ਜਾਂ ਬਾਕੀ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਖਾਸ ਕਰਕੇ ਲੜਕੀਆਂ ਨੂੰ, ਜਿਵੇਂ ਜਿਹੜੇ ਬੱਚੇ ਨਹੀਂ ਪੜ੍ਹਦੇ ਉਸ ਤਰ੍ਹਾਂ ਦਾ?
ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਤੇ ਸਟੂਡੈਂਟਸ ਨੂੰ ਮੈਂ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਕੁਝ ਵੀ ਮਤਲਬ ਮੁਸ਼ਕਿਲ ਨਹੀਂ ਹੁੰਦਾ, ਜਸਟ ਹਾਰਡ ਵਰਕ ਤੇ ਸਬਰ ਦੀ ਲੋੜ ਹੁੰਦੀ ਹੈ ਤੇ ਇਸ ਨੂੰ ਮਤਲਬ ਇਹ ਪਹਿਲੀ ਵਾਰ 'ਚ ਨਹੀਂ ਹੁੰਦਾ, ਮੇਰੇ ਤੋਂ ਵੀ ਨਹੀਂ ਹੋਇਆ, ਮੌਕੇ ਲਾ- ਦੇਣੇ ਚਾਹੀਦੇ ਨੇ, ਸਬਰ ਤੇ ਹਾਰਡ ਵਰਕ ਕਰਨਾ ਚਾਹੀਦਾ ਬਸ।
ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਤੁਹਾਡੀ ਅਗਲੀਆਂ ਭਵਿੱਖੀ ਯੋਜਨਾਵਾਂ ਨੇ, ਕੀ ਨੇਗੀਆਂ, ਅਹ ਕਿਸ ਲਾਈਨ ਨੂੰ ਚੁਣਨਾ ਚਾਹੋਗੇ, ਕਿਉਂਕਿ ਬੜੀ ਵਧੀਆ ਰੈਂਕਿੰਗ ਜਿਹੜੀ ਤੁਸੀਂ ਪ੍ਰਾਪਤ ਕੀਤੀ ਹੈ?
I want to crack U P S C ਤੇ ਉਸ ਲਈ ਮੈਂ ਟੈਂਥ ਤੋਂ ਬਾਅਦ ਹੀ ਆਪਦੀ ਸਟੱਡੀ ਸ਼ੁਰੂ ਕਰ ਲੂੰਗੀ ਉਸ ਲਈ।
ਯੂਪੀਐਸ। ਜਿਹੜੇ ਬੱਚੇ ਬਾਰ੍ਹਵੀਂ ਕਰਕੇ ਬਾਹਰ ਨੂੰ ਜਾਣ ਨੂੰ ਅ, ਉਤਾਵਲੇ ਹੋਏ ਨੇ ਵੀ ਅਸੀਂ ਵਿਦੇਸ਼ਾਂ ਵੱਲ ਨੂੰ ਜਾਣਾ ਹੈਗਾ, ਤੁਸੀਂ ਇੱਥੇ ਰਹਿ ਰਹਿ ਕੇ ਪੜ੍ਹਾਈ ਕਰਨ ਨੂੰ ਚੁਣਿਆ, ਕੀ ਕਾਰਨ ਹੈ ਇਹ?
ਇਹ ਕਾਰਨ ਮਤਲਬ ਉਰੇ ਕੰਮ ਹੈ, ਬਸ ਬੰਦਾ ਕਰਨ ਵਾਲਾ ਹੋਣਾ ਚਾਹੀਦਾ, ਉਰੇ ਸਭ ਕੁਝ ਬਣ ਸਕਦਾ ਹੈਗਾ ਤੇ ਮੈਂ ਵੀ ਉਰੇ ਪੁਲਿਸ ਦੀ ਜੌਬ ਕਰਕੇ ਆਪਣੇ ਦੇਸ਼ ਵਿੱਚ ਸੁਧਾਰ ਕਰੂੰਗੀ।
ਸੋ ਤੁਸੀਂ ਦੇਖਿਆ ਹੈਗਾ, ਅ, ਖਾਸ ਕਰਕੇ ਜਿਹੜਾ ਅ- ਅਸੀਂ ਅੱਜ ਇਹ ਦਰਸ਼ਕਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਜਿਹੜੀਆਂ ਬੱਚੀਆਂ ਨੇਗੀਆਂ, ਬੱਚੀਆਂ ਕਿਸ ਤਰ੍ਹਾਂ ਜਿਹੜੀਆਂ ਮੱਲਾਂ ਨੇਗੀਆਂ ਉਹ ਮਾਰਦੀਆਂ ਨੇ। ਸੋ ਜ਼ਰੂਰ ਆਪਣੀਆਂ ਬੇਟੀਆਂ ਨੂੰ ਜਿਹੜੇ ਪੜ੍ਹਨ ਦੇ ਮੌਕੇ ਨੇ ਉਹ ਦਿਓ, ਕਿਉਂਕਿ ਮੈਂ ਤਸਵੀਰ ਕਹੂੰਗਾ, ਇੱਕ ਵਾਰੀ ਕੈਮਰਾਮੈਨ ਨੂੰ ਦਿਖਾਓ, ਜਿੰਨੀਆਂ ਵੀ ਬੱਚੀਆਂ ਨੇ ਇਹ ਸਾਰੀਆਂ ਬੇਟੀਆਂ ਨੇ। ਇਹ ਵੀ ਇੱਕ ਬੜੀ ਸੁੰਦਰ ਤਸਵੀਰ ਹੈਗੀ ਵੀ ਅ, ਅਸੀਂ ਮੰਨ ਲਓ ਕਿਸੇ ਵੀ ਤਰ੍ਹਾਂ ਦਾ ਜਿਹੜਾ ਮੁੰਡੇ ਤੇ ਲੜਕੀ ਦੇ ਵਿਚਕਾਰ ਜਿਹੜਾ ਕੋਈ ਗੈਪ ਰੱਖ ਦਿਆਂਗੇ, ਉਹ ਮਿਟਾਉਂਦੇ ਹੋਏ ਸਾਨੂੰ ਬੇਟੀਆਂ ਨੂੰ ਜਿਹੜੇ ਮੌਕੇ ਨੇ ਉਹ ਦੇਣੇ ਚਾਹੀਦੇ ਨੇ। ਬੇਟੀ, ਬਹੁਤ ਬਹੁਤ ਮੁਬਾਰਕ ਆ, ਸਾਡੇ ਵੱਲੋਂ ਬਹੁਤ ਸ਼ੁਭਕਾਮਨਾਵਾਂ।
Thank.
ਸੋ ਤੁਹਾਨੂੰ ਇਹ ਮਿਲਵਾਇਆ ਬੱਚੀਆਂ ਨੂੰ। ਸੋ ਸਾਡੇ ਨਾਲ ਸੂਬੇਦਾਰ ਕੁੰਬਾ ਸਿੰਘ ਮੈਮੋਰੀਅਲ ਸਕੂਲ ਪਿੰਡ ਲਾੜਵੰਜਾਰਾ ਕਲਾਂ ਦੇ ਪ੍ਰਿੰਸੀਪਲ ਸਾਹਿਬ ਸੀਗੇ, ਉਹਨਾਂ ਤੋਂ ਜਾਣਦੇ ਆਂਗੇ ਜਿਹੜੀ ਅੱਜ ਉਹਨਾਂ ਦੀਆਂ ਪ੍ਰਾਪਤੀਆਂ ਨੇਗੀਆਂ, ਉਹ ਸਮੂਹ ਜਿੰਨਾ ਅ, ਪਤਵੰਤੇ ਸੱਜਣ ਆਏ ਸੀ ਜਾਂ ਅਸੀਂ ਨੇ ਕੈਮਰੇ ਦੀ ਅੱਖ ਨਾਲ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਸਰ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਇਸ ਪ੍ਰਾਪਤੀ ਲਈ।
Thank you, thank you sir.
ਤੇ ਕਿਸ ਤਰ੍ਹਾਂ ਦਾ ਜਿਹੜਾ ਮਹਿਸੂਸ ਕਰਦੇ ਹੋਗੇ ਇੱਕ ਪੇਂਡੂ ਏਰੀਏ ਦੇ ਵਿੱਚ ਸਕੂਲ ਹੋ ਕੇ ਇਸ ਤਰ੍ਹਾਂ ਦੀਆਂ ਪ੍ਰਾਪਤੀਆਂ ਪ੍ਰਾਪਤ ਕਰਨ ਦਾ?
ਸਭ ਤੋਂ ਪਹਿਲਾਂ ਮੈਨੂੰ ਬਹੁਤ ਹੀ ਮਾਣ ਮਹਿਸੂਸ ਹੋ ਰਿਹਾ ਹੈ ਵੀ ਇਸ ਗੁੜੀਆ ਨੇ, ਅਰਸ਼ਦੀਪ ਕੌਰ ਨੇ, ਜਿਹੜਾ ਸਾਡਾ ਪੂਰੇ ਇਲਾਕੇ ਦਾ, ਇਕੱਲੇ ਸਾਡੇ ਸਕੂਲ ਦਾ ਨਹੀਂ, ਪੂਰੇ ਇਲਾਕੇ ਦਾ ਜਿਹੜਾ ਮਾਣ ਵਧਾਇਆ ਹੈ ਪੂਰੀ ਸਟੇਟ ਦੇ ਵਿੱਚ। ਸੋ ਤੇਰ੍ਹਵਾਂ ਰੈਂਕ ਹੈ ਜੋ ਹਾਸਲ ਕੀਤਾ ਹੈ ਇਸ ਬੱਚੀ ਨੇ। ਛੇ ਸੌ ਤੇਤੀ ਨੰਬਰ ਜਿਹੜੇ ਨੇ ਉਹ ਗੈਟ ਕੀਤੇ ਨੇ ਛੇ ਸੌ ਪੰਜਾਹ ਦੇ ਵਿੱਚੋਂ। ਇਸ ਤੋਂ ਪਹਿਲਾਂ ਜਿਹੜਾ ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਵਿੱਚ ਸਾਡੀ ਇੱਕ ਹੋਰ ਬੱਚੀ ਨੇ ਜਿਹੜਾ ਸੀ ਉਹ ਬਾਰ੍ਹਵਾਂ ਰੈਂਕ ਪ੍ਰਾਪਤ ਕੀਤਾ ਸੀ, ਜਿਹਦੇ ਵਿੱਚ ਛੇ ਸੌ ਸੈਂਤੀ ਨੰਬਰ ਸੀ ਉਸ ਗੁੜੀਆ ਦੇ ਛੇ ਸੌ ਪੰਜਾਹ ਦੇ ਵਿੱਚੋਂ। ਸੋ ਸਕੂਲ ਹੈ ਜਿਹੜਾ ਉਹ ਦੋ ਹਜ਼ਾਰ ਦਸ ਤੋਂ, ਪੱਚੀ ਮਾਰਚ ਦੋ ਹਜ਼ਾਰ ਦਸ ਤੋਂ ਰਨਿੰਗ 'ਚ ਹੈ। ਉਸ ਤੋਂ ਲੈ ਕੇ ਉੱਥੋਂ ਤੋਂ ਲੈ ਕੇ ਹੁਣ ਤੱਕ ਜੋ ਹੈ ਉਹ ਬਹੁਤ ਵੱਡੀਆਂ ਵੱਡੀਆਂ ਪ੍ਰਾਪਤੀਆਂ ਨੇ ਜੋ ਸਕੂਲ ਨੇ ਕੀਤੀਆਂ ਨੇ, ਬੱਚਿਆਂ ਦੇ ਸਹਿਯੋਗ ਨਾਲ, ਪੇਰੈਂਟਸ ਦੇ ਸਹਿਯੋਗ ਨਾਲ। ਅਸੀਂ ਨੇ ਜੋ ਹੈ ਸਾਡੇ ਬੱਚਿਆਂ ਨੇ ਸਪੋਰਟਸ ਦੇ ਫੀਲਡ ਦੇ ਵਿੱਚ ਵੀ ਹੈ ਜਿਹੜਾ ਬਹੁਤ ਵੱਡੀਆਂ ਵੱਡੀਆਂ ਮੱਲਾਂ ਮਾਰੀਆਂ ਨੇ। ਨੈਸ਼ਨਲ ਲੈਵਲ ਦੇ ਪਲੇਅਰ ਨੇ ਜਿਹੜੇ ਉਹ ਅਸੀਂ ਨੇ ਦੇਸ਼ ਨੂੰ ਦਿੱਤੇ ਨੇ। ਜਿਵੇਂ ਇੱਕ ਬੱਚਾ ਸਾਡਾ ਰੋਗੋਲੇ ਤੋਂ ਜਸਕਰਨ ਸਿੰਘ, ਜੋ ਕਿ ਨੈਸ਼ਨਲ ਗੋਲਡ ਮੈਡਲਿਸਟ ਹੈ ਚਾਰ ਸੌ ਸਪ੍ਰਿੰਟ ਦੇ ਵਿੱਚ। ਸੋ ਅੰਡਰ ਚੌਦਾਂ ਜੋ ਰਗਬੀ ਦੀ ਟੀਮ ਹੈ, ਉਹ ਵੀ ਸਾਡੀ ਜਿਹੜੀ ਦੋ ਹਜ਼ਾਰ ਉੱਨੀ ਦੇ ਵਿੱਚ ਫਸਟ ਉਹਨੇ ਪੋਜੀਸ਼ਨ ਗੈਟ ਕੀਤੀ ਸੀ ਪੂਰੀ ਸਟੇਟ ਦੇ ਵਿੱਚੋਂ। ਸੋ ਇੱਕ ਗੁੜੀਆ ਜਿਹੜੀ ਸਾਡੀ ਉਹ ਕਬੱਡੀ ਦੀ ਸਟਾਰ ਵੀ ਹੈ। ਸੋ ਸਪੋਰਟਸ ਦੇ ਨਾਲ ਨਾਲ ਜੋ ਹੈ ਇਸ ਤਰ੍ਹਾਂ ਦੀਆਂ ਜਿਹੜੀਆਂ ਅਕੈਡਮਿਕ ਜਿਹੜੀਆਂ ਪ੍ਰਾਪਤੀਆਂ ਨੇ ਉਹ ਬੱਚਿਆਂ ਨੇ ਸਾਨੂੰ ਦਿੱਤੀਆਂ ਨੇ। ਸੋ ਮੈਨੂੰ ਅੱਜ ਬਹੁਤ ਹੀ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ ਹੈ ਸਾਡੀ ਇਸ ਬੱਚੀ ਤੇ, ਜਿਨੇ ਸਾਡਾ ਪੂਰੇ ਪੰਜਾਬ ਦੇ ਵਿੱਚ ਜਿਹੜਾ ਨਾਮ ਰੋਸ਼ਨ ਕੀਤਾ ਹੈ।
ਇਲਾਕੇ ਦੇ ਲੋਕਾਂ ਵੱਲੋਂ ਜਿਹੜਾ ਸਹਿਯੋਗ ਹੈਗਾ ਕਿਸ ਤਰ੍ਹਾਂ ਦਾ ਮਿਲਦਾ, ਖਾਸ ਕਰਕੇ ਜੇਕਰ ਪੇਰੈਂਟਸ ਦੀ ਗੱਲ ਕਰੀਏ, ਕਿਉਂਕਿ ਸਕੂਲਾਂ ਪ੍ਰਤੀ ਪ੍ਰਤੀ ਪੇਰੈਂਟਸ ਨੂੰ ਬਹੁਤ ਸਾਰੀਆਂ ਸ਼ਿਕਾਇਤਾਂ ਹੁੰਦੀਆਂ ਨੇਗੀਆਂ, ਮੈਨੇਜਮੈਂਟ ਪ੍ਰਤੀ ਹੁੰਦੀਆਂ ਨੇ, ਕਿਸ ਤਰ੍ਹਾਂ ਦਾ ਸਹਿਯੋਗ ਹੈ ਜਿਹੜਾ ਮਿਲਦਾ?
ਦੇਖੋ, ਸਾਡਾ ਸਕੂਲ ਹੈ ਜੋ ਇੱਕ ਪੇਂਡੂ ਏਰੀਏ ਦੇ ਵਿੱਚ ਇੱਕ ਨਾਰਮਲ ਸਕੂਲ ਹੈ। ਸੋ ਪੇਰੈਂਟਸ ਦਾ ਸਾਡੀ ਕਿਸਮਤ ਹੈ, ਉਹ ਅਸੀਂ ਕਿਸਮਤ ਵਾਲੇ ਹਾਂ ਵੀ ਸਾਨੂੰ ਪੇਰੈਂਟਸ ਇਹੋ ਜਿਹੇ ਮਿਲਦੇ ਨੇ ਜਾਂ ਮਿਲੇ ਨੇ ਹੁਣ ਤੱਕ, ਜਿਨ੍ਹਾਂ ਦਾ ਹੱਦ ਤੋਂ ਵੱਧ ਸਾਨੂੰ ਸਹਿਯੋਗ ਰਿਹਾ। ਉਸੇ ਸਹਿਯੋਗ ਦੇ ਸਦਕਾ ਹੀ ਅਸੀਂ ਜਿਹੜੀਆਂ ਇਹੋ ਜਿਹੀਆਂ ਪ੍ਰਾਪਤੀਆਂ ਹਾਸਲ ਕਰ ਸਕਦੇ ਹਾਂ। ਨਹੀਂ ਕੋਈ ਇੱਕ ਨਾਰਮਲ ਜਿਹੜਾ ਸਕੂਲ ਹੈ, ਜੇ ਪੇਰੈਂਟਸ ਦਾ ਸਹਿਯੋਗ ਨਾ ਰਹੇ ਤਾਂ ਮੈਨੂੰ ਨਹੀਂ ਲੱਗਦਾ ਵੀ ਕੋਈ ਇਸ ਤਰ੍ਹਾਂ ਦੀ ਪ੍ਰਾਪਤੀ ਜਿਹੜੀ ਉਹ ਕਰ ਸਕੂਗਾ।
ਨਹੀਂ ਸਰ, ਤੁਹਾਡਾ ਸਕੂਲ ਨਾਰਮਲ ਹੋ ਸਕਦਾ ਪਰ ਤੁਹਾਡੀਆਂ ਪ੍ਰਾਪਤੀਆਂ ਨਾਰਮਲ ਨਹੀਂ ਨਾ ਹੈਗੀਆਂ। ਜਿਸ ਤਰ੍ਹਾਂ ਆਪਾਂ ਗੱਲ ਕਰਦੇ ਸੀ ਪਹਿਲਾਂ ਵੀ ਜਿਹੜਾ ਫਸਲਾਂ ਦਾ ਝਾੜ, ਝਾੜ ਤੋਂ ਪਤਾ ਲੱਗਦਾ ਫਸਲ ਦਾ ਕਿੰਨੀ ਕੁ ਤਕੜੀ ਫਸਲ ਹੈ। ਸੋ ਜੋ ਜਿਹੜਾ ਤੁਹਾਡੇ ਝਾੜ ਨੇਗੇ, ਝਾੜ ਤੁਹਾਡੇ ਬੜੇ ਜ਼ਬਰਦਸਤ ਨੇਗੇ, ਚਾਹੇ ਉਹ ਖੇਡਾਂ ਦੇ ਵਿੱਚ ਕਰੀਏ ਚਾਹੇ ਅਕੈਡਮਿਕ ਦੇ ਵਿੱਚ ਕਰੀਏ। ਸੋ ਸਕੂਲ ਨਾਰਮਲ ਹੋ ਸਕਦਾ, ਪ੍ਰਾਪਤੀਆਂ ਨਾਰਮਲ ਨਹੀਂ ਹੈਗੀਆਂ ਤੁਹਾਡੀਆਂ।
ਨਹੀਂ ਸਰ, ਇਹਦੇ ਵਿੱਚ ਮੈਂ ਤੁਹਾਨੂੰ ਦੱਸ ਕੇ ਹਟਿਆ ਨਾ ਵੀ ਇਹਦੇ ਵਿੱਚ ਕੱਲਾ ਸਾਡਾ ਰੋਲ ਨਹੀਂ ਹੈ, ਪੇਰੈਂਟਸ ਦਾ ਤੇ ਸਟੂਡੈਂਟਸ ਦਾ ਜੋ ਹੈ ਉਹ ਬਹੁਤ ਵੱਡਾ ਰੋਲ ਹੈ, ਕਿਉਂਕਿ ਸਕੂਲ ਹੈ ਜਿਹੜੀ ਆਪਾਂ ਦੇਖੀਏ ਤਾਂ ਇੱਕ ਬੁਨਿਆਦ ਹੈ ਪੂਰੀ ਸੁਸਾਇਟੀ ਦੀ, ਇੱਕ ਸਮਾਜ ਦੀ। ਇਹ ਗੱਲ ਮੰਨਣਯੋਗ ਹੈ ਵੀ ਸਕੂਲ ਦਾ ਮੇਨ ਰੋਲ ਹੁੰਦਾ ਹੈ ਸੁਸਾਇਟੀ ਨੂੰ ਸਿਰਜਣ ਦੇ ਵਿੱਚ, ਪਰ ਨਾਲ ਦੀ ਨਾਲ ਜੇ ਆਪਾਂ ਦੇਖੀਏ ਬਿਨਾਂ ਪੇਰੈਂਟਸ ਦੇ ਸਹਿਯੋਗ ਤੋਂ ਪੂਰਾ ਕੋਆਪਰੇਸ਼ਨ ਹੈ ਜੋ ਸਟੂਡੈਂਟਸ ਦਾ ਤੇ ਪੇਰੈਂਟਸ ਦਾ, ਜੇ ਉਹ ਨਾ ਮਿਲੇ ਤਾਂ ਮੈਨੂੰ ਨਹੀਂ ਲੱਗਦਾ ਵੀ ਇਸ ਤਰ੍ਹਾਂ ਦੀਆਂ ਪ੍ਰਾਪਤੀਆਂ ਜਿਹੜੀਆਂ ਆਪਾਂ ਹਾਸਲ ਕਰ ਸਕਦੇ ਹਾਂ।
ਅਖੀਰ ਦੇ ਵਿੱਚ ਮੈਂ ਇੱਕ ਗੱਲ ਪੁੱਛਣੀ ਚਾਹਾਂਗਾ, ਉਹ ਬੱਚੀ ਨੂੰ ਤਾਂ ਅਸੀਂ ਨਹੀਂ ਪੁੱਛੀ, ਮੈਨੂੰ ਪਤਾ ਲੱਗਿਆ ਵੀ ਬੱਚੀ ਦੇ ਮਦਰ ਸੀ ਜਿਹੜੇ ਐਕਸਪਾਇਰ ਹੋ ਗਏ ਸੀ, ਤਾਂ ਕਿਸ ਤਰ੍ਹਾਂ ਤੁਸੀਂ ਉਹਨੂੰ ਸੰਭਾਲਿਆ ਬੱਚੀ ਨੂੰ? ਉਹ ਮੰਨ ਲਓ ਮਦਰ ਦਾ ਸਹਿਯੋਗ, ਕਿਉਂਕਿ ਜਿਹੜਾ ਬੱਚੀਆਂ ਦਾ ਬੇਟੀਆਂ ਦਾ ਲਗਾਅ ਹੈ ਆਪਣੀ ਮਾਤਾ ਨਾਲ ਬਹੁਤ ਸਾਰਾ ਹੁੰਦਾ ਹੈਗਾ, ਇਸ ਤਰ੍ਹਾਂ ਦੀ ਟ੍ਰੈਜਡੀ ਦੇ ਵਿੱਚੋਂ ਨਿਕਲ ਕੇ ਬੱਚੀ ਇਸ ਮੁਕਾਮ ਤੇ ਗਈ ਹੈ, ਕਿਸ ਤਰ੍ਹਾਂ ਸੰਭਾਲਿਆ ਤੁਸੀਂ ਨੇ ਬੱਚੀ ਨੂੰ?
ਤਕਰੀਬਨ ਨਵੰਬਰ ਦੇ ਵਿੱਚ ਉਹਦੇ ਮਾਦਰ ਸੀ ਜਿਹੜੇ ਉਹ ਐਕਸਪਾਇਰ ਹੋਏ। ਬੱਚੀ ਸਟਾਰਟਿੰਗ ਤੋਂ ਹੀ ਇੰਟੈਲੀਜੈਂਟ ਹੈ ਉਹ, ਤਾਂ ਉਸ ਟਾਈਮ ਤੇ ਇੱਕ ਵਾਰ ਤਾਂ ਦੇਖੋ ਮਾਦਰ ਨੇ ਹਨਾ, ਤਾਂ ਬੱਚਾ ਡਿਪਰੈਸ਼ਨ ਦੇ ਵਿੱਚ ਚਲਾ ਜਾਂਦਾ ਹੈ। ਤਕਰੀਬਨ ਵੀਹ ਤੋਂ ਬਾਈ ਦਿਨ ਉਹ ਬੱਚੀ ਜਿਹੜੀ ਸਕੂਲ ਨਹੀਂ ਆਈ। ਅਸੀਂ ਨੇ ਕੋਸ਼ਿਸ਼ ਕਰੀ ਵੀ ਉਸ ਬੱਚੀ ਨੂੰ ਦੁਬਾਰਾ ਸਕੂਲ ਲੈ ਕੇ ਆਈਏ ਹਨਾ, ਤਾਂ ਚਲੋ ਉਸ ਬੱਚੀ ਸਕੂਲ ਤਾਂ ਆਉਣ ਲੱਗੀ, ਪਰ ਉਹਦਾ ਮਨ ਸੀ ਜਿਹੜਾ ਉਹ ਆਪਾਂ ਨੂੰ ਸੋਚ ਸਕਦੇ ਆਪਾਂ ਜਦੋਂ ਮਦਰ ਇੱਕ ਗੁਜ਼ਰ ਜਾਣਾ ਹਨਾ, ਹਾਂ, ਤਾਂ ਉਹਦਾ ਮਨ ਨਹੀਂ ਲੱਗ ਰਿਹਾ ਸੀ ਸਟੱਡੀ ਦੇ ਵਿੱਚ।
ਬਿਲਕੁਲ ਬਿਲਕੁਲ।
ਚਲੋ ਹੌਲੀ ਹੌਲੀ ਸਾਡੇ ਟੀਚਰ ਦੇ ਸਾਹਿਬਾਨ ਦੇ ਸਮਝਾਉਣ ਨਾਲ ਕਹਿ ਲਓ ਜਾਂ ਕਿਸਮਤ ਸੀ ਹਨਾ, ਤਾਂ ਹੌਲੀ ਹੌਲੀ ਬੱਚੀ ਸਮਝੀ, ਤਾਂ ਹੌਲੀ ਹੌਲੀ ਜਿਹੜਾ ਉਹਨੇ ਉਸੇ ਟਰੈਕ ਨੂੰ ਫੜਨਾ ਸਟਾਰਟ ਕਰਤਾ ਦੁਬਾਰਾ। ਤਾਂ ਅੱਜ ਆਪਾਂ ਦੇਖ ਰਹੇ ਹਾਂ ਵੀ ਇੱਕ ਨਾ ਮੈਨੂੰ ਇਸ ਟਾਈਮ ਤੇ ਕਿਸੇ ਸ਼ਾਇਰ ਦੀ ਰਚਨਾ ਯਾਦ ਆ ਰਹੀ ਹੈ, ਕਹਿੰਦਾ ਵੀ ਬੇਹਿੰਮਤੇ ਨੇ ਜੋ ਸ਼ਿਕਵੇ ਕਰਨ ਮੁਕੱਦਰਾਂ ਦੇ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨੇ ਪਾੜ ਕੇ ਪੱਥਰਾਂ ਦੇ। ਸੋ ਇਹ ਮਿਸਾਲ ਇਹ ਪੇਸ਼ ਕੀਤੀ ਹੈ ਇਸ ਬੱਚੀ ਨੇ ਵੀ ਚਾਹੇ ਲਾਈਫ ਦੇ ਵਿੱਚ ਜੋ ਵੀ ਹਰਡਲਸ ਆ ਜਾਣ, ਜਿੰਨੀਆਂ ਵੀ ਮੁਸ਼ਕਲਾਂ ਆਉਂਦੀਆਂ ਨੇ, ਹਨਾ, ਜੇ ਆਪਾਂ ਕਰਨਾ ਚਾਹੀਏ, ਜ਼ਿੰਦਗੀ ਬਹੁਤ ਖੂਬਸੂਰਤ ਹੈ ਜੇ ਆਪਾਂ ਜਿਉਣਾ ਚਾਹੀਏ ਤਾਂ। ਉਹਨੇ ਮਿਸਾਲ ਪੇਸ਼ ਕਰਤੀ, ਜੇ ਆਪਾਂ ਕੁਝ ਕਰਨਾ ਚਾਹੀਏ ਤਾਂ ਜਿਹੜੀ ਵੀ ਮਰਜ਼ੀ ਮੁਸ਼ਕਲ ਆ ਜੇ, ਕਰਨ ਵਾਲੇ ਬੰਦੇ ਮੁਕਾਮ ਨੂੰ ਹਾਸਲ ਕਰ ਹੀ ਜਾਂਦੇ ਨੇ।
ਸੋ ਜੇਕਰ ਬੇਟੀ ਨੂੰ ਇਹ ਮੁਸ਼ਕਲ ਨਾ ਆਉਂਦੀ ਤਾਂ ਹੋਰ ਵੀ ਉਹ ਵਧੀਆ ਜਿਹੜਾ ਮੁਕਾਮ ਸੀ ਉਹ ਹਾਸਲ ਕਰਨ ਦੀ ਅ, ਸਮਰੱਥਾ ਰੱਖਦੀ ਸੀ।
ਬਿਲਕੁਲ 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 ਜੀ।
ਸੋ ਅ, ਇਹ ਸਨ ਸਾਡੇ ਨਾਲ ਪ੍ਰਿੰਸੀਪਲ ਨਾਨਕ ਸਿੰਘ ਜੀ। ਇਹਨਾਂ ਨੇ ਆਪਾਂ ਜਿਹੜੀਆਂ ਸਕੂਲ ਦੀਆਂ ਯੋਜਨਾਵਾਂ ਜਾਂ ਸਕੂਲ ਦੇ ਜਿਹੜੇ ਅ, ਪ੍ਰਾਪਤੀਆਂ ਨੇ, ਉਹਨਾਂ ਬਾਰੇ ਸਾਨੂੰ ਦੱਸਿਆ। ਅਗਲੇ ਦਿਨਾਂ ਦੇ ਵਿੱਚ ਵੀ ਤੁਹਾਨੂੰ ਜਿਹੜੀਆਂ ਇਸ ਤਰ੍ਹਾਂ ਦੀਆਂ ਇਲਾਕੇ ਦੀਆਂ ਐਕਟੀਵਿਟੀਆਂ ਨੇਗੀਆਂ, ਤੁਹਾਡੇ ਸਾਹਮਣੇ ਰੱਖਦੇ ਰਹਾਂਗੇ। ਮੈਂ ਮਾਲਵਿੰਦਰ ਸਿੰਘ ਸਿੱਧੂ, ਚੈਨਲ Lok Charcha, ਕੌਰੀਆਂ।